Instagram ਉੱਪਰ Welder Girl ਦੇ ਨਾਂ ਤੋਂ ਮਸ਼ਹੂਰ Harpal kaur, ਜੋ ਕਿ ਜਿਨ੍ਹਾਂ ਦਾ ਤੁਹਾਨੂੰ ਪਤਾ ਹੈ ਕਿ ਪਿੱਛੇ ਜੇ ਤਲਾਕ ਹੋ ਚੁੱਕਿਆ ਸੀ ਤੇ ਉਹ ਹੁਣ ਆਪਣੇ ਮਾਇਕੇ ਪਿੰਡ ਆ ਕੇ ਆਪਣੇ ਫਾਦਰ ਸਾਹਿਬ ਕੋਲ ਹੀ ਵੈਲਡਿੰਗ ਦਾ ਕੰਮ ਕਰਦੇ ਨੇ, ਜੋ ਕਿ Instagram ਉੱਪਰ ਕਾਫੀ ਵਾਇਰਲ ਵੀ ਹੁੰਦਾ ਹੈ। ਇਹਨਾਂ ਨੂੰ ਕਿਸੇ ਬਾਬੇ ਨੇ ਆਪਣੇ ਪ੍ਰੋਗਰਾਮ ਤੇ ਇਨਵਾਈਟ ਕੀਤਾ ਤੇ ਉੱਥੇ ਆ ਕੇ ਦੱਸਿਆ ਕਿ ਵਿਆਹ ਤੋਂ ਬਾਅਦ ਛੱਡਣ ਛਡਾਉਣ ਵਾਲਾ ਕੰਮ ਸ਼ੁਰੂ ਹੋ ਜਾਂਦਾ ਕਿਸੇ ਮਜਬੂਰੀਆਂ ਕਰਕੇ, ਪਰ ਇਸ ਭੈਣ ਨੇ ਆਪਣੀ ਹਿੰਮਤ ਨਹੀਂ ਹਾਰੀ ਤੇ ਆਪਣੇ ਮਾਇਕੇ ਪਿੰਡ ਆ ਕੇ ਇਹ ਕੰਮ ਸ਼ੁਰੂ ਕਰਕੇ ਤੇ ਇੱਕ ਵਾਰ ਪ੍ਰੂਵ ਕਰਤਾ ਕਿ ਤਲਾਕ ਤੋਂ ਬਾਅਦ ਇਹ ਨਾ ਸੋਚਿਆ ਕਰੋ ਕਿ ਕੁੜੀ ਦੀ ਲਾਈਫ ਖਤਮ ਹੋ ਗਈ, ਕੁੜੀ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ ਮਿਹਨਤ ਦੇ ਕਰਕੇ। ਤੁਸੀਂ ਵੀ ਮਿਹਨਤ ਕਰਿਆ ਕਰੋ, ਮਿਹਨਤ ਹੀ ਸਭ ਕੁਝ ਹੁੰਦੀ ਹੈ। ਇਸ ਕਰਕੇ ਤੁਸੀਂ ਕਦੇ ਵੀ ਘਬਰਾਉਣਾ ਨਹੀਂ ਜੇਕਰ ਤੁਹਾਡਾ ਪਾਰਟਨਰ ਤੁਹਾਨੂੰ ਕਿਸੇ ਕਾਰਨ ਕਰਕੇ ਛੱਡ ਦਿੰਦਾ ਹੈ। ਆਓ ਤੁਸੀਂ ਵੀ ਦੇਖੋ ਇਹ ਬਾਬੇ ਨੇ ਹੋਰ ਉਹਨਾਂ ਨੂੰ ਕੀ ਕਿਹਾ। ਜੇਕਰ ਤੁਸੀਂ ਵੀ ਐਪਰੀਸ਼ੀਏਟ ਇਸ ਕੁੜੀ ਨੂੰ ਕਰਨਾ ਚਾਹੁੰਦੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਭਨਾਂ ਨੂੰ ਪਤਾ ਲੱਗ ਸਕੇ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਵਿਆਹ ਤੋਂ ਬਾਅਦ ਛੱਡਣ ਦਾ ਸਿਲਸਿਲਾ ਜਾਰੀ ਹੋ ਜਾਂਦਾ ਕਿਸੇ ਮਜਬੂਰੀਆਂ ਕਾਰਨ। ਕੁੜੀ ਦੀ ਕਦਰ ਨਹੀਂ ਪਾਈ ਜਾਂਦੀ ਮੁੰਡੇ ਵਾਲਿਆਂ ਨੂੰ, ਤੇ ਕੁੜੀ ਲਈ ਜ਼ਿੰਦਗੀ ਕੱਟਣੀ ਬੜੀ ਔਖੀ ਹੋ ਜਾਂਦੀ ਹੈ। ਇਸ ਭੈਣ ਨੇ ਇੰਨੀ ਮਿਹਨਤ ਕੀਤੀ, ਪੂਰਾ ਹਿੰਦੁਸਤਾਨ ਜਾਂਦਾ, ਵੈਲਡਿੰਗ ਦਾ ਕੰਮ ਕਰਦੀ ਹੈ, ਟਰਾਲੀਆਂ, ਟਰੈਕਟਰ, ਤਵੀਆਂ, ਸਾਰਾ ਖੇਤੀਬਾੜੀ ਦਾ ਕੰਮ, ਇੰਨੀ ਹਨੇਰੀ ਲਿਆਂਦੀ ਹੈ, ਤੁਸੀਂ ਸੋਚ ਨਹੀਂ ਸਕਦੇ। ਲਾ ਦਿਓ, ਤੁਹਾਡੇ ਵੀ ਧੀਆਂ ਭੈਣਾਂ ਆ, ਲਾ ਦਿਓ ਤਾੜੀਆਂ ਇੱਕ ਵਾਰੀ, ਇੱਕ ਵਾਰੀ ਭੈਣ ਦੀ ਮਿਹਨਤ ਨੂੰ ਸਲਾਮ। ਮੈਂ ਬਹੁਤ ਖੁਸ਼ ਹਾਂ ਮੇਰੀ ਭੈਣ ਤੋਂ ਇੱਕ ਸੱਦੇ ਤੇ ਆ ਗਈ ਹਾਂ। ਤਹਿ ਦਿਲੋਂ ਧੰਨਵਾਦ, ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ, ਸੱਚੇ ਪਾਤਸ਼ਾਹ ਮਿਹਰ ਕਰੇ, ਚੜ੍ਹਦੀ ਕਲਾ ਰੱਖੇ ਮੇਰੀ ਭੈਣ ਦੀ।